ਅਸੀਂ ਤਾਂ ਕੁੱਟ ਕੇ ਮਾਰ ਦਿਆਂਗੇ ਜਿਹੜਾ ਆਊ ਇੱਥੇ। ਇੰਨੀ ਜ਼ਮੀਨ ਤੇ ਬਿਨਾਂ ਅਸੀਂ ਹੈ ਹੀ ਨਹੀਂ ਕਾਸੇ ਜੋਗੇ। ਮਰ ਜਾਵਾਂਗੇ ਪਰ ਅਸੀਂ ਪਿੱਛੇ ਹਟਦੇ ਨਹੀਂ ਹੁਣ।
ਨਹੀਂ, ਜੇ ਧੱਕੇ ਨਾਲ ਜ਼ਮੀਨ ਲੈ ਲਈ?
ਹਾਂ, ਧੱਕੇ ਨਾ ਕਰਨਗੇ ਫਿਰ ਸਾਨੂੰ ਮਾਰ ਕੇ ਹੀ ਲਿਜਾਣਗੇ। ਓਨਾ ਚਿਰ ਤਾਂ ਲਿਜਾ ਨਹੀਂ ਪਾਈ ਸਕਦੇ, ਜਦੋਂ ਮਾਰ ਦੇਣਗੇ ਫਿਰ ਜਿਵੇਂ ਮਰਜ਼ੀ ਕਰੀ ਜਾਣ। ਇਹਦੇ ਚੋਂ ਤਾਂ ਅਸੀਂ ਖਾਂਦੇ ਹਾਂ, ਇਹਦੇ ਚੋਂ ਸਾਡੇ ਜਵਾਕ ਪਲਦੇ ਨੇ, ਇਹਦੇ ਚੋਂ ਸਾਡੇ ਵਡਾਰੂਆਂ ਨੇ ਲੰਘਾਇਆ ਇੱਥੇ ਹੀ ਸਭ ਕੁਛ ਇਹਦੇ ਨਾਲ ਹੀ ਆ, ਸਾਡਾ ਜ਼ਮੀਨ ਨਾਲ ਹੀ ਆ।
ਕਿਵੇਂ ਦਾ ਮਹਿਸੂਸ ਹੋਇਆ ਸੀ ਜਦੋਂ ਪਤਾ ਲੱਗਾ ਸੀਗਾ ਵੀ ਜ਼ਮੀਨਾਂ ਐਕਵਾਇਰ ਕਰਨ ਜਾ ਰਹੇ ਹੋ, ਜੋ ਤੁਸੀਂ ਖੂਨ ਪਸੀਨੇ ਦੀ ਕਮਾਈ?
ਬਹੁਤ ਜ਼ਿਆਦਾ ਦੁੱਖ ਲੱਗਿਆ।
ਕੋਈ ਮੰਗ ਕਰਦੇ ਹੋ?
ਨਾ ਮੰਗੋ।
ਸੋ ਭਾਵੁਕ ਹੋ ਰਹੇ ਨੇ, ਅੱਖਾਂ 'ਚੋਂ ਹੰਝੂ ਆ ਰਹੇ ਨੇ, ਅਹ ਕਿਤੇ ਨਾ ਕਿਤੇ ਤਕਲੀਫ ਜ਼ਰੂਰ ਹੁੰਦੀ ਹੈ। ਸੋ ਅਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹੋ ਜੀ?
ਸਰਕਾਰ ਨੂੰ ਪਤਾ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਅਸੀਂ ਕਿਹੜਾ ਮੰਗਦੇ ਵੇ ਦੋ ਸਾਨੂੰ ਮਿਹਨਤ ਕਰਕੇ ਤਾਂ ਖਾਣਾ ਹੁੰਦਾ ਯਾਰ।
ਲੋਕਾਂ ਦਾ ਜਵਾਕ ਨਹੀਂ ਵਿਆਹ ਹੋਇਆ, ਜ਼ਮੀਨ ਦੇ ਮੌਕੇ ਜਵਾਕ ਨਹੀਂ ਵਿਆਹਣਾ ਕਿਸੇ ਨੇ ਲੋਕਾਂ ਦਾ। ਸਾਕ ਜੀ ਜ਼ਮੀਨ ਨੂੰ ਸਾਕ ਹੁੰਦਾ ਵਾ।
ਕੀ ਬਿਆਨ ਦਿੱਤਾ ਸੀ ਸੀਐਮ ਭਗਵੰਤ ਸਿੰਘ ਮਾਨ ਹੋਣਾ ਨੇ, ਕਹਿੰਦੇ ਕਿਸਾਨਾਂ ਦੀ ਸਾਡੇ ਨਾਲ ਸਹਿਮਤੀ ਬਣ ਚੁੱਕੀ।
ਉਹਦਾ ਚਾਹੇ ਕੋਈ ਵੀ ਦੇਈ ਜਾਵੇ ਸਹਿਮਤੀ ਨੂੰ ਕੀ ਆ, ਤਾਂ ਬਿਆਨ ਤਾਂ ਦੇ ਲਾ, ਉਹਨੇ ਆਪਦੇ ਕੋਲੋਂ ਹੀ ਜੋੜੀ ਜਾਂਦੇ ਆ। ਉੱਥੇ ਕੋਈ ਹੁੰਦਾ ਖਰੀਦੇ ਹੋਏ ਬੰਦੇ ਹੁੰਦੇ ਆ।
ਨਹੀਂ, ਵਿੱਚੇ ਵੀ ਕਿ ਲੋਕ ਕਹਿ ਰਹੇ ਸੀਗੇ ਕਿ ਇੱਕ ਲੱਖ ਰੁਪਏ ਪ੍ਰਤੀ ਸਾਲ ਦੇ ਹਿਸਾਬ ਨਾਲ ਦਿੱਤਾ ਜਾਊ।
ਨਹੀਂ, ਇਹ ਸਭ ਸਟੰਟ ਹੈਗਾ, ਸਾਰਾ ਕੁਝ ਬਣੀ ਬਣਾਈਆਂ ਗੱਲਾਂ ਨੇ, ਗੱਲਾਂ ਦਾ ਕੜਾ ਕਰਨਾ ਹੈ, ਵਿੱਚ ਤਾਂ ਕੋਈ ਪਾਉਣਾ ਹੀ ਨਹੀਂ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ S M Z News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਦੋਂ ਤੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ, ਲਗਾਤਾਰ ਲੋਕਾਂ ਦੇ ਨਾਲ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ। ਸੋ ਬਹੁਤ ਸਾਰੇ ਵਾਅਦੇ ਨੇ ਜਿਹੜੇ ਉਹ ਪੂਰੇ ਵੀ ਹੋਏ ਨੇ, ਪਰ Land Pooling Policy ਇੱਕ ਅਜਿਹੀ ਸਕੀਮ, ਇੱਕ ਅਜਿਹੀ ਪਾਲਿਸੀ ਜੋ ਸਾਡੇ ਦੇਸ਼ ਦੇ ਅੰਨਦਾਤਾ ਨੇ, ਜਿਨ੍ਹਾਂ ਦੇ ਕਰਕੇ ਪੂਰੇ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ ਲੋਕਾਂ ਦੇ ਪੇਟ ਦੇ ਵਿੱਚ ਅੰਨ ਜਾਂਦਾ ਹੈ, ਜ਼ਮੀਨਾਂ ਨੂੰ ਉਪਜਾਊ ਕਰਦੇ ਨੇ, ਫਿਰ ਧਰਤੀ ਦੇ ਵਿੱਚੋਂ ਸੋਨਾ ਉਗਾਉਂਦੇ ਨੇ, ਹੁਣ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ। ਸੋ Land Pooling Policy ਹੁੰਦੀ ਕੀ ਹੈ, ਤੁਹਾਨੂੰ ਥੋੜਾ ਜਿਹਾ ਐਕਸਪਲੇਨ ਕਰ ਦਿੰਦੇ ਆ। ਦਰਅਸਲ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਸੋ ਬਿਲਕੁਲ ਮੇਰੇ ਨਾਲ ਕੁਝ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਵੇਂ ਦਾ ਉਹਨਾਂ ਨੂੰ ਮਹਿਸੂਸ ਹੁੰਦਾ, ਉਹ ਕੀ ਸੋਚਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਬਈ।
ਅੱਛਾ ਜੀ, ਅ, ਭਗਵੰਤ ਮਾਨ ਨਵੀਂ ਪਾਲਿਸੀ ਲੈ ਕੇ ਆ ਰਹੇ ਆ ਜੀ, Land Pooling Policy, ਕਿਵੇਂ ਦੇਖਦੇ ਹੋ? ਜੇ ਤੁਹਾਡੀ ਜ਼ਮੀਨ ਮੰਗਣਗੇ, ਜ਼ਮੀਨ ਦਓਗੇ?
ਸ- ਸਾਡਾ ਪਿੰਡ ਤਾਂ ਜੀ ਅ, ਬਾਹਰ ਨਿਕਲਿਆ ਹੋਇਆ ਵੈਸੇ
ਅੱਛਾ ਜੀ।
ਨਾ ਤੂੰ ਤਾਂ ਦੂਏ ਲੋਟ ਨਹੀਂ ਦੇਣੀ ਆ।
ਤਾਂ, ਪਰ ਅ, ਜ਼ਮੀਨ ਤਾਂ ਅਸੀਂ ਨਹੀਂ ਦੇਣੀ ਹੈਗੀ, ਤੇ ਜੇ ਮੰਗਣਗੇ ਤਾਂ ਤਾਂ ਵੀ ਨਹੀਂ ਦੇਣੀ ਹੈਗੀ ਜ਼ਮੀਨ ਤਾਂ।
ਹੂੰ ਹੂੰ ਹੂੰ
ਅ, ਜ਼ਮੀਨ ਤਾਂ ਕਹਿੰਦੇ ਸਾਡੀ ਕਹਾਵਤ ਆ ਵੀ ਸਾਡੀ ਮਾਂ ਹੈ, ਅਸੀਂ ਤਾਂ ਵੇ- ਵੇਚ ਨਹੀਂ ਵੇਚ ਨਹੀਂ ਰਹੇ ਹੈਗੇ।
ਮਾਂ ਹੁੰਦੀ ਆ। ਹੂੰ ਨਹੀਂ, ਵਿੱਚ ਇਹ ਵੀ ਕਿ ਲੋਕ ਕਹਿ ਰਹੇ ਸੀਗੇ ਕਿ ਇੱਕ ਲੱਖ ਰੁਪਏ ਪ੍ਰਤੀ ਸਾਲ ਦੇ ਹਿਸਾਬ ਨਾਲ ਦਿੱਤਾ ਜਾਊ।
ਨਹੀਂ, ਇਹ ਸਭ ਸਟੰਟ ਹੈਗਾ, ਸਾਰਾ ਕੁਝ ਬਣੀ ਬਣਾਈਆਂ ਗੱਲਾਂ ਨੇ, ਗੱਲਾਂ ਦਾ ਕੜਾ ਕਰਨਾ ਹੈ, ਵਿੱਚ ਤਾਂ ਕੋਈ ਪਾਉਣਾ ਹੀ ਨਹੀਂ।
ਹੂੰ ਹੂੰ
ਵਿੱਚ ਤਾਂ ਕੋਈ ਪਾਉਣਾ ਹੀ ਨਹੀਂ ਹੈਗਾ।
ਨਹੀਂ, ਕਹਿੰਦੇ ਫਾਇਦਾ ਹੋਊਗਾ ਆਮ ਲੋਕਾਂ ਨੂੰ ਬੜਾ।
ਨਹੀਂ ਨਹੀਂ, ਆਏ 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 ਆਏ, ਜਾਂ ਲੁੱਟਣਾ ਤਾਂ ਪੁੱਛਣਾ ਕੀ ਹੈ?
ਹੂੰ
ਜੇ ਲੁੱਟਣਾ ਤਾਂ ਪੁੱਛਣਾ ਕੀ ਹੈ?
ਜੀ, ਲੱਗਦਾ ਫਾਇਦਾ ਹੋਊਗਾ?
ਨਾ ਨਾ ਭਾਈ, ਫਾਇਦਾ ਕੋਈ ਨਹੀਂ ਹੋਣਾ। ਲੋਕਾਂ ਦਾ ਜਵਾਕ ਨਹੀਂ ਵਿਆਹ ਹੋਇਆ, ਜ਼ਮੀਨ ਦੇ ਮੌਕੇ ਜਵਾਕ ਨਹੀਂ ਵਿਆਹਣਾ ਕਿਸੇ ਨੇ ਲੋਕਾਂ ਦਾ।
ਹਾਂ,
ਹੂੰ
ਸਾਕ ਜੀ ਜ਼ਮੀਨ ਨੂੰ ਸਾਕ ਹੁੰਦਾ ਵਾ।
ਉਹ ਕਹਿੰਦੇ ਪਲਾਟ ਦਿੱਤੇ ਜਾਣਗੇ ਰਹਿਣ ਦੇ ਲਈ ਤੁਹਾਨੂੰ।
ਪਲਾਟ ਕੀ ਕਰੂ ਜੇ ਮੈਂ ਦੋ ਮੁੰਡੇ ਆ ਭਾਸਾ ਹਜ਼ਾਰ ਕੇ ਤਾਂ ਉਹਨੂੰ ਲੜ ਕੇ ਪਾਉਂ ਕਾਹ ਨਾ ਮੈਂ ਉਹ ਪਲਾਟ? ਪੈਸੇ ਕਿੱਥੋਂ ਲਿਆਉਂ ਉਹਨੂੰ ਛੱਤਣ ਨੂੰ?
ਹੂੰ ਕਹਿੰਦੇ ਅ, ਲੱਖ ਰੁਪਈਆ ਪ੍ਰਤੀ ਸਾਲ ਏਕੜ ਦੇ ਹਿਸਾਬ ਨਾਲ ਦਿੱਤਾ ਜਾਊਗਾ।
ਉਹਦਾ ਅੱਗੋਂ ਹੀ ਖਾ ਦੇਣਾ ਕੀ ਨਾ ਪਹਿਲਾਂ ਖਾਦਾ ਜਾਣਾ ਦੇਣਾ ਲੱਖ ਦਾ ਕੀ ਹੋਊ ਸਾਡਾ?
ਦੇਣਾ ਕਿਹਨੇ ਆ? ਦੇਣਾ ਕਿਹਨੇ ਆ?
ਹੂੰ
ਲੱਖ ਦਾ ਤਾਂ ਕੁਛ ਨਹੀਂ ਹੋਣਾ ਭਾਈ।
ਕਿਉਂਕਿ ਅ, ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਕੈਬਨਿਟ ਮੀਟਿੰਗਸ ਹੁੰਦੇ ਆ, ਲੋਕੀ ਗੱਲਾਂ ਕਰਦੇ ਆ, ਪਰ ਅ, ਜੇ ਲੋਕਾਂ ਦੀ ਗੱਲ ਕੀਤੀ ਜਾਵੇ ਬਹੁਤ ਸਾਰੇ ਕਿਸਾਨ ਸਹਿਮਤ ਵੀ ਨੇ।
ਨੜਿਨਵੇਂ ਪਰਸੈਂਟ ਨਹੀਂ ਸਹਿਮਤ ਹੈਗੇ,
ਨਹੀਂ ਨਹੀਂ ਨਹੀਂ, ਬਿਲਕੁਲ ਇਹ ਗੱਲ
ਹੂੰ
ਨੜਿਨਵੇਂ ਪਰਸੈਂਟ ਨਹੀਂ ਸਹਿਮਤ ਹੈਗੇ।
ਗਲਤ ਹੈਗਾ।
ਕਿਉਂਕਿ ਬਿਆਨ ਦਿੱਤਾ ਸੀ ਸੀਐਮ ਭਗਵੰਤ ਸਿੰਘ ਮਾਨ ਹੋਣਾ ਨੇ, ਕਹਿੰਦੇ ਕਿਸਾਨਾਂ ਦੀ ਸਾਡੇ ਨਾਲ ਸਹਿਮਤੀ ਬਣ ਚੁੱਕੀ ਹੈ।
ਉਹਦਾ ਚਾਹੇ ਕੋਈ ਵੀ ਦੇਈ ਜਾਵੇ ਸਹਿਮਤੀ ਨੂੰ ਕੀ ਆ, ਤਾਂ ਬਿਆਨ ਤਾਂ ਦੇਣਾ ਉਹਨੇ ਆਪਦੇ ਕੋਲੋਂ ਹੀ ਜੋੜੀ ਜਾਂਦੇ ਆ। ਉੱਥੇ ਕੋਈ ਹੁੰਦਾ ਖਰੀਦੇ ਹੋਏ ਬੰਦੇ ਹੁੰਦੇ ਆ।
ਆਹੋ, ਆਪਣੇ ਸਾਰੇ ਬੋਲੀ ਜਾਂਦੇ ਨੇ।
ਹੂੰ ਲੱਗਦਾ ਆ ਵੀ ਸਾਰੇ ਕਿਸਾਨਾਂ ਨੂੰ ਆਪਣੀ ਜ਼ਮੀਨ ਇੰਨੀ ਹੀ ਪਿਆਰੀ ਹੈ।
ਹਾਂਜੀ ਹਾਂਜੀ ਹਾਂਜੀ,
ਸੋ ਕਿਵੇਂ ਦੇਖਦੇ ਹੋ ਕਿ Land Pooling Policy ਲਾਗੂ ਹੋਣੀ ਚਾਹੀਦੀ ਹੈ ਜੀ?
ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਨਹੀਂ ਚਾਹੀਦੀ।
ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਵੀਰੇ Land Pooling Policy ਨੂੰ?
ਇਹ ਨਹੀਂ ਹੋਣੀ ਚਾਹੀਦੀ ਜੀ।
ਹੂੰ
ਜੇ ਹੋਣੀ ਚਾਹੀਦੀ ਹੈ ਤਾਂ ਇਸ ਹਿਸਾਬ ਨਾਲ ਹੋਣੀ ਚਾਹੀਦੀ ਹੈ, ਤਿੰਨ ਤਿੰਨ ਕਰੋੜ ਸਾਢੇ ਤਿੰਨ ਕਰੋੜ ਦਾ ਇੱਕ ਕਿੱਲਾ ਹੋਵੇ, ਸਾਲ ਦਾ ਟਾਈਮ ਹੋਵੇ, ਸਾਲ ਦੇ ਵਿੱਚ ਵੀ ਸਾਨੂੰ ਪੈਸੇ ਦੇ ਦੇਣ, ਅਸੀਂ ਦੇ ਦਾਂਗੇ, ਖੁਸ਼ੀ ਨਾਲ ਦੇ ਦਾਂਗੇ।
ਹੂੰ
ਤੇ ਜਿਵੇਂ ਇਹ ਕਹਿੰਦੇ ਇਸ ਤਰ੍ਹਾਂ ਤਾਂ ਹਜ਼ਾਰ ਗਜ ਦਾ ਪਲਾਟ ਕੀ ਕਰਾਂਗੇ, ਨਾਲ ਇੱਕ ਦੋ ਸੌ ਗਜ ਦਾ ਦੇ ਰਿਹਾ ਕਿੱਲੇ ਮਗਰ, ਕਦੋਂ ਜਾ ਕੇ ਉਹ ਡਿਵੈਲਪ ਹੋਊਗਾ, ਕਦੋਂ ਸਾਨੂੰ
ਹੂੰ ਕਹਿੰਦੇ ਜੀ ਕਿਸਾਨਾਂ ਨੂੰ ਬੜੇ ਫਾਇਦੇ ਹੋਣੇ ਆ, ਕਹਿੰਦੇ ਇਹਨਾਂ ਨੂੰ ਹੁਣ ਨਹੀਂ ਪਤਾ ਲੱਗਦਾ, ਅਗਲੇ ਵਾਲੇ ਆਉਣ ਚ ਟਾਈਮ 'ਚ ਬੜੇ ਫਾਇਦੇ।
ਉਹ ਦੇਖੋ ਜੀ, ਉਹ ਉਹ ਟੇਬਲ ਤੇ ਬੈਠੇ ਸੌ ਗੱਲਾਂ ਕਰੀ ਜਾਂਦੇ ਨੇ, ਨਹੀਂ ਉਹ ਉੱਦਾਂ ਨਹੀਂ ਹੋ ਸਕਦਾ, ਇੰਪੋਸੀਬਲ।
ਤੇ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਲੱਖ ਰੁਪਇਆ ਦੇਣ ਦੀ ਗੱਲ ਕਰਦੇ ਨੇ, ਲੱਗਦਾ ਆ ਵੀ ਜੇ ਪਾਲਿਸੀ ਲਾਗੂ ਹੋ ਗਈ ਮਿਲ ਜੂਗਾ?
ਲੱਖ ਰੁਪਈਆ ਚਲੋ ਮਿਲ ਵੀ ਜਾਵੇ, ਉਹ ਲੱਖ ਰੁਪਈਆ ਆਇਆ ਨਹੀਂ ਤਾਂ ਬੱਚਿਆਂ ਨੇ ਗਾਂਹ ਖਰਚਿਆ ਨਹੀਂ, ਰਹਿੰਦਾ ਟਿਕਦਾ ਇੱਦਾਂ।
ਹੂੰ
ਪੂਰੀ ਅਮਾਉਂਟ ਮਿਲੇ ਤਾਂ ਬੰਦਾ ਅੱਗੇ ਜਾ ਕੇ ਕੁਛ ਲੈਣ ਜੋਗਾ ਹੋਊ, ਜ਼ਮੀਨ ਲੈ ਲੂਗਾ, ਕੋਈ ਪਲੋਟ ਲੈ ਲੂਗਾ।
ਹੂੰ
ਲੱਖ ਰੁਪਈਆ ਮਹੀਨੇ ਦਾ ਜਾਂ ਕਿੰਨੇ ਸਾਲ ਬਾਅਦ ਦੇਣਾ ਜਾਂ ਮਹੀਨੇ ਬਾਅਦ?
ਜੀ। ਅੱਛਾ, ਜਦੋਂ ਜੀ
ਲੱਖ ਰੁਪਈਆ ਕਿੰਨੇ ਚਿਰ ਬਾਅਦ ਦੇਣਗੇ?
ਸਾਲ ਬਾਅਦ।
ਇੱਕ ਸਾਲ ਬਾਅਦ ਇੱਕ ਲੱਖ ਰੁਪਈਆ, ਉਹ ਤਾਂ ਲੋ ਉਹਦਾ ਕੋਈ ਕੀ ਲੱਖ ਦੀ ਕੀ ਵੈਲਿਊ ਤੁਸੀਂ ਸਮਝਦੇ ਹੋ ਅੱਜ ਦੇ ਯੁੱਗ 'ਚ?
ਇੱਕ ਸਾਲ ਬਾਅਦ ਪ੍ਰਤੀ ਏਕੜ ਦੇ ਹਿਸਾਬ ਨਾਲ ਜਿੰਨੀ ਏਕੜ ਜ਼ਮੀਨ ਹੋਏਗੀ।
ਲੱਖ ਰੁਪਈਆ ਨਥਿੰਗ, ਕੁਝ ਵੀ ਨਹੀਂ।
ਜੀ। ਅੱਛਾ, ਜਦੋਂ ਅਸੀਂ ਕੋਈ ਅ, ਸੱਤਾਧਾਰੀ ਮੈਂਬਰ ਚੁਣਦੇ ਹਾਂ, ਅਸੀਂ ਮੁੱਖ ਮੰਤਰੀ ਦੀ ਚੋਣ ਕੀਤੀ, ਅਸੀਂ ਸਾਰਿਆਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ, ਜਦੋਂ ਜਿਤਾਇਆ ਉਦੋਂ ਲੱਗਦਾ ਸੀ ਵੀ ਆਉਣ ਵਾਲੇ ਟਾਈਮ 'ਚ ਸਾਡੇ ਲਈ ਮੁਸ਼ਕਲਾਂ ਬਣ ਜਾਣਗੀਆਂ?
ਜਿਤਾਇਆ ਪਰ ਆਹ ਇਸ ਚੀਜ਼ ਦਾ ਗਿਆਨ ਨਹੀਂ ਸੀ ਵੀ ਇਹ ਐਕਵਾਇਰ ਕਰਨਗੇ ਜ਼ਮੀਨਾਂ ਨੂੰ, ਇੱਦਾਂ ਕਰਨਗੇ। ਬਾਕੀ ਠੀਕ ਸੀ, ਕਈ ਗੱਲਾਂ 'ਚ ਭਗਵੰਤ ਮਾਨ ਠੀਕ ਆ, ਹੁਣ ਕਈ ਖੁਸ਼ ਨੇ, ਪਾਣੀ ਦਾ ਕਿੰਨੀ ਸਮੱਸਿਆ ਹੱਲ ਕਰਤੀ ਆ, ਸੂਏ ਕੱਢੇ ਆ, ਉਹ ਤੋਂ ਜ਼ਿਮੀਂਦਾਰਾਂ ਦੇ ਖੇਤ ਤੱਕ ਪਾਣੀ ਪਹੁੰਚਾਇਆ, ਬਹੁਤ ਵਧੀਆ ਗੱਲ ਆ।
ਹੂੰ ਹੂੰ
ਜਿਹੜੀ ਗੱਲ ਚੰਗੀ ਭਗਵੰਤ ਮਾਨ ਨੇ ਕੀਤੀ ਆ ਉਹ ਚੰਗੀ ਆ।
ਪਰ ਇਹ ਨਹੀਂ, ਇਹ ਠੀਕ ਨਹੀਂ।
Land ਪੂਲਿੰਗ ਵਾਲੀ ਪਾਲਿਸੀ ਤੁਹਾਨੂੰ ਵੀ ਗਲਤ ਲੱਗੀ?
ਇਹ ਨਹੀਂ ਨਹੀਂ ਗਲਤ ਆ ਇਹ।
ਠੀਕ ਹੈ ਜੀ। ਸੋ Land Pooling Policy ਜੋ ਕਿ ਪਾਲਿਸੀ ਹਜੇ ਸਿਰਫ ਤੇ ਸਿਰਫ ਚਰਚਾ ਦੇ ਵਿੱਚ ਬਣੀ ਹੋਈ ਹੈ ਕਿ ਆਖਿਰਕਾਰ ਕਦ ਲਾਗੂ ਹੋਏਗੀ। ਸੋ ਮੇਰੇ ਨਾਲ ਕੁਝ ਕਿਸਾਨ ਮੌਜੂਦ ਨੇ। ਸੋ ਬਿਲਕੁਲ ਅੰਨਦਾਤਾ ਕਿਹਾ ਜਾਂਦਾ ਹੈ, ਦੇਸ਼ ਵਿਦੇਸ਼ਾਂ ਦੇ ਵਿੱਚ ਲੋਕਾਂ ਦੇ ਪੇਟ ਦੇ ਵਿੱਚ ਕਣਕ ਪਾਉਂਦੇ ਨੇ, ਸੋ ਜ਼ਮੀਨ ਨੂੰ ਉਪਜਾਊ ਬਣਾਉਂਦੇ ਨੇ, ਫਿਰ ਉਸ ਉਪਜਾਊ ਜ਼ਮੀਨ ਦੇ ਵਿੱਚੋਂ ਸੋਨਾ ਨਿਕਲਦਾ। ਸੋ ਉਹੀ ਸੋਨਾ ਜੋ ਦੇਸ਼ ਵਿਦੇਸ਼ਾਂ ਦੇ ਵਿੱਚ ਪਹੁੰਚਦਾ ਹੈ ਤੇ ਕਿਤੇ ਨਾ ਕਿਤੇ ਸਾਡੇ ਦੇਸ਼ ਦੀ ਉੱਨਤੀ ਤੇ ਤਰੱਕੀ ਲਈ ਫਾਇਦੇਮੰਦ ਹੈ। ਸੋ Land Pooling Policy Bhagwant Mann ਦੀ ਸਰਕਾਰ ਦੇ ਵੱਲੋਂ ਲੈ ਕੇ ਆਂਦੀ ਗਈ ਹੈ। ਸੋ ਬਿਆਨ ਦਿੱਤਾ ਗਿਆ ਕਿ ਕਿਸਾਨ ਉਹਨਾਂ ਦੇ ਨਾਲ ਸਹਿਮਤ ਨੇ। ਆਪਾਂ ਪੁੱਛ ਲੈਂਦੇ ਹਾਂ ਕਿ ਕਿੰਨੀ ਕੁ ਸਹਿਮਤੀ ਹੈ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਆਓ ਭਾਈ, ਅਸੀਂ ਕਾਹਨੂੰ ਸਹਿਮਤ ਆ, ਅਸੀਂ ਤਾਂ ਕਹਿੰਦੇ ਹਾਂ ਅਸੀਂ ਤਾਂ ਹੱਥ ਨਹੀਂ ਲਾਉਣ ਦੇਣਾ ਜ਼ਮੀਨ ਨੂੰ।
ਹੂੰ
ਬਈ ਚਾਹੇ ਇੱਥੇ ਸਾਨੂੰ ਮਾਰ ਦੇਣ, ਹੋਰ ਕੀ ਕਰਨਗੇ, ਮਰ ਜਾਵਾਂਗੇ ਪਰ ਅਸੀਂ ਪਿੱਛੇ ਹਟਦੇ ਨਹੀਂ ਹੁਣ।
ਨਹੀਂ, ਜੇ ਧੱਕੇ ਨਾਲ ਜ਼ਮੀਨ ਲੈ ਲਈ ਫਿਰ?
ਹੱਥ ਧੱਕੇ ਨਾ ਕਰਨਗੇ ਫਿਰ ਸਾਨੂੰ ਮਾਰ ਕੇ ਹੀ ਲਿਜਾਣਗੇ। ਉਹਨਾਂ ਚਿਰ ਤਾਂ ਲਿਜਾ ਨਹੀਂ ਪਾਈ ਸਕਦੇ, ਜਦੋਂ ਮਾਰ ਦੇਣਗੇ ਫਿਰ ਜਿਵੇਂ ਮਰਜ਼ੀ ਕਰੀ ਜਾਣ।
ਕਿੰਨੀ ਕੁ ਜ਼ਮੀਨ ਪਿਆਰੀ ਹੈ ਬਜ਼ੁਰਗੋ?
ਜ਼ਮੀਨ ਬਾਹਲੀ ਪਿਆਰੀ ਹੈ, ਜਦ ਇਹਦੇ ਚੋਂ ਤਾਂ ਅਸੀਂ ਖਾਂਦੇ ਹਾਂ, ਇਹਦੇ ਚੋਂ ਸਾਡੇ ਜਵਾਕ ਪਲਦੇ ਨੇ, ਇਹਦੇ ਚੋਂ ਸਾਡੇ ਵਡਾਰੂਆਂ ਨੇ ਲੰਘਾਇਆ ਇੱਥੇ ਹੀ, ਸਭ ਕੁਛ ਇਹਦੇ ਨਾਲ ਹੀ ਆ, ਸਾਡਾ ਜ਼ਮੀਨ ਨਾਲ ਹੀ ਆ।
ਅੱਛਾ, ਕਹਿੰਦੇ ਕਿਸਾਨਾਂ ਦੀ ਸਹਿਮਤੀ ਆ, ਭਗਵੰਤ ਮਾਨ ਕਹਿੰਦਾ ਕਿਸਾਨ ਸਾਡੇ ਨਾਲ ਸਹਿਮਤ ਆ, ਤੁਸੀਂ ਸਹਿਮਤ ਹੋ?
ਕਾਹਨੂੰ ਸਹਿਮਤ ਆ, ਅਸੀਂ ਤਾਂ ਗੋਲੀ ਮਾਰਦੇ ਆ ਭਗਵੰਤ ਮਾਨ ਦੇ
ਹੂੰ
ਜੇ ਸਾਡੇ ਡਿੱਕੇ ਆ ਜੇ।
ਨਹੀਂ, ਜੇ ਪਿੰਡਾਂ 'ਚ ਆ ਕੇ ਕੋਈ ਨੇਤਾ ਪ੍ਰਚਾਰ ਕਰਦਾ ਕਿ ਆਪਣੀਆਂ ਜ਼ਮੀਨਾਂ ਦੇ ਦਿਓ, ਫਿਰ ਪਿੰਡ 'ਚ ਵੜਨ ਦਓਗੇ?
ਅਸੀਂ ਕਾਹਨੂੰ ਵੜਨ ਦੇਣਾ ਭਾਈ ਉਹਨੂੰ, ਅਸੀਂ ਤਾਂ ਕੁੱਟ ਕੇ ਮਾਰ ਦਿਆਂਗੇ ਜਿਹੜਾ ਆਊ ਇੱਥੇ। ਜਦੋਂ ਇੰਨੀ ਜ਼ਮੀਨ ਤੇ ਬਿਨਾਂ ਅਸੀਂ ਹੈ ਹੀ ਨਹੀਂ ਕਾਸੇ ਜੋਗੇ, ਇਹਦੇ ਨਾਲ ਹੀ ਖਾਂਦੇ ਆ, ਸਾਰੀ ਦੁਨੀਆ ਰੋਟੀ ਖਾਂਦੀ ਆ।
ਅੱਛਾ, ਕਹਿੰਦੇ ਜੀ ਇੱਕ ਲੱਖ ਰੁਪਈਆ ਪ੍ਰਤੀ ਏਕੜ ਮਿਲੂਗਾ ਕਿਸਾਨਾਂ ਨੂੰ।
ਨਹੀਂ ਜੀ, ਇਹਨਾਂ ਨੇ ਬਾਪੂ ਜੀ ਨੇ ਪੁੱਛ ਲਓ, ਇਹਨਾਂ ਨੇ ਬਾਦਲ ਹੋਣਾ ਨਾ ਜੇਲ੍ਹ ਕੱਟ ਕੇ ਆਂਦੀ ਹੋਈ ਆ।
ਤੁਸੀਂ ਬਾਦਲ ਸਾਹਿਬ ਉਹਨਾਂ ਨਾਲ ਜੇਲ੍ਹ ਕੱਟੀ ਹੈ ਜੀ?
ਹਾਂ, ਕੱਟੀ ਆ।
ਕੀ ਸੀ ਕੀ ਸੀ ਪੂਰਾ ਮਸਲਾ?
ਹੈਂ?
ਕੀ ਸੀ ਪੂਰਾ ਮਾਮਲਾ, ਕਿਉਂ ਤੁਸੀਂ ਜ਼ਮੀਨ?
ਆਹੀ ਰੌਲਾ ਸੀ ਜਦ ਵੀ।
ਅੱਛਾ ਜੀ, ਜ਼ਮੀਨਾਂ ਜਦੋਂ ਐਕਵਾਇਰ
ਨਾ ਜਾਣ ਦੀ ਬੋਲੀ, ਸਾਡੀ ਪੰਜਾਬੀ ਬੋਲੀ ਨਹੀਂ ਬੋਲਣ ਦਿੰਦੇ ਸੀ ਸਾਨੂੰ।
ਅੱਛਾ ਜੀ।
ਇਹਦੇ ਖਾਤਰ ਗਏ ਸੀ ਅਸੀਂ ਜੇਲ੍ਹ 'ਚ।
ਕੌਣ ਮਨਾ ਕਰਦਾ ਸੀਗਾ ਪੰਜਾਬੀ ਬੋਲੀ ਬੋਲਣ ਤੋਂ?
ਉਹ ਸਾਰੇ ਹੀ ਕਰਦੇ ਸੀ ਜਾਣੀ ਦੀ ਹਿੰਦੂ ਲੋਕ।
ਅੱਛਾ ਜੀ।
ਤੇ ਅਸੀਂ ਕਹਿੰਦੇ ਹਾਂ ਸਾਡੀ ਪੰਜਾਬੀ ਲਾਗੂ ਕਰੋ, ਫਿਰ ਲਿਖਣ ਲਾਤੇ ਲੋਕ। ਹੁਣ ਪੰਜਾਬੀ ਲਿਖਦੇ ਨੇ ਉੱਥੇ ਦਫ਼ਤਰਾਂ 'ਚ, ਉਦੋਂ ਨਹੀਂ ਸੀ ਲਿਖਦੇ।
ਅੱਛਾ, ਦਫ਼ਤਰਾਂ 'ਚ ਪੰਜਾਬੀ ਲਿਖਣ ਤੇ ਮਨਾਹੀ ਸੀ ਉਦੋਂ?
ਮਨਾਹੀ ਸੀ ਉਦੋਂ।
ਹੂੰ ਤੇ ਕਿੰਨਾ ਸਮਾਂ ਜੇਲ੍ਹ ਕੱਟੀ ਤੁਸੀਂ?
ਅਸੀਂ ਦੋ ਦੋ ਮਹੀਨੇ ਕੱਟੀ ਸੀ, ਜਦ ਨੂੰ ਸਮਝੌਤਾ ਹੋ ਗਿਆ ਸੀ, ਫਿਰ ਮੰਨ ਗਏ ਸੀ ਇਹ, ਗੌਰਮੈਂਟ ਮੰਨ ਗਈ ਸੀ ਉਦੋਂ।
ਅੱਛਾ, ਹੁਣ ਤਾਂ ਬਾਦਲ ਦੀ ਸਰਕਾਰ ਵੀ ਕਹਿ ਰਹੀ ਹੈ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ, ਅਸੀਂ ਕਿਸਾਨਾਂ ਦੇ ਹੱਕ 'ਚ ਹਾਂ।
ਉਦੋਂ ਵਧੀਆ ਜੇ ਨਾਲ ਨੇ ਸਾਡੇ, ਫਿਰ ਉਦੋਂ ਵੀ ਵਧੀਆ।
ਚਾਹੇ Congress ਹੈ ਚਾਹੇ ਅਕਾਲੀ ਦਲ ਹੈ, ਕਹਿੰਦੇ ਅਸੀਂ।
ਸਾਨੂੰ ਤਾਂ ਆਪਦੀ ਜ਼ਮੀਨ ਦਾ ਭਾਈ, ਅਸੀਂ ਇਹ ਨਹੀਂ ਛੱਡਣੀ, ਹੋਰ ਚਾਹੇ ਸਾਡੇ ਨਾਲ ਕੋਈ ਰਲੇ ਨਾ ਰਲੇ।
ਜੀ ਜੀ।
ਹਾਂ।
ਇਹ ਲੱਖਾਂ ਰੁਪਈਆ ਤੁਹਾਨੂੰ ਮਿਲੂਗਾ ਪ੍ਰਤੀ ਏਕੜ ਦੇ ਹਿਸਾਬ ਨਾਲ, ਤੁਹਾਨੂੰ ਬਹੁਤ ਫਾਇਦੇ।
ਭਾਈ ਇਹਨਾਂ ਨੇ, ਬੇਟਾ ਮੇਰੇ ਗੱਲ ਸੁਣੀ, ਇਹਨਾਂ ਨੇ ਇੱਕ ਵਾਰ ਸਾਨੂੰ ਤਾਂ ਦੇਣੇ ਆ ਤੇ ਮੁੜ ਕੇ ਬਸ ਤੁਰੇ ਫਿਰਾਂਗੇ ਅਸੀਂ।
ਹੂੰ ਹੂੰ। ਅੱਛਾ, ਜ਼ਮੀਨ ਕਿੰਨੀ ਕੁ ਪਿਆਰੀ ਆ?
ਜ਼ਮੀਨ ਤਾਂ ਪਿਆਰੀ ਹੈ, ਮੇਰੇ ਕੋਲ ਛੱਤੀ ਕਿੱਲੇ ਜ਼ਮੀਨ ਦੇ ਆ।
ਹੂੰ। ਫਿਰ ਜ਼ਮੀਨ ਤੋਂ ਜਿਹੜੀ ਤੁਹਾਡੇ ਬਾਪ ਦਾਦਿਆਂ ਦੀ ਜ਼ਮੀਨ ਸੀ, ਅੱਗੇ ਵੀ ਬਣਾਈ ਹੈ ਤੁਸੀਂ ਮਿਹਨਤ ਕਰਕੇ?
ਹਾਂ, ਬਣਾਈ ਹੈ ਜੀ।
ਹੂੰ। ਅੱਛਾ, ਫਿਰ ਜਦੋਂ ਮਿਹਨਤ ਕੀਤੀ ਕਰਾਈ ਚੀਜ਼, ਵੈਸੇ ਤਾਂ ਸਾਨੂੰ ਕੋਈ ਇੱਕ ਰੁਪਈਆ ਵੀ ਬਰਦਾਸ਼ਤ ਨਹੀਂ ਕਿ ਸਾਡੇ ਹੱਕ ਦਾ ਕੋਈ ਲੈ ਜੇ।
ਹਾਂ।
ਕਿਵੇਂ ਦਾ ਮਹਿਸੂਸ ਹੋਇਆ ਸੀ ਜਦੋਂ ਪਤਾ ਲੱਗਾ ਸੀਗਾ ਵੀ ਜ਼ਮੀਨਾਂ ਅਕਵਾਇਰ ਕਰਨ ਜਾ ਰਹੇ ਹੋ, ਜੋ ਤੁਸੀਂ ਖੂਨ ਪਸੀਨੇ ਦੀ ਕਮਾਈ ਕਰਕੇ ਬਣਾਈਆਂ ਸੀ?
ਬਹੁਤ ਜ਼ਿਆਦਾ ਦੁੱਖ ਲੱਗਿਆ। ਇਸ ਕਾਰਨ
ਕੋਈ ਕੋਈ ਮੰਗ ਕਰਦੇ ਹੋ?
ਨਾ, ਮੰਗ ਕੋਈ ਕਰਦੇ।
ਸੋ ਭਾਵੁਕ ਹੋ ਰਹੇ ਨੇ, ਅੱਖਾਂ 'ਚੋਂ ਹੰਝੂ ਆ ਰਹੇ ਨੇ। ਅ, ਕਿਤੇ ਨਾ ਕਿਤੇ ਤਕਲੀਫ ਜ਼ਰੂਰ ਹੁੰਦੀ ਹੈ ਅ, ਕਿ ਅ, ਜਿਸ ਤਰੀਕੇ ਦੇ ਨਾਲ ਅਸੀਂ ਮਿਹਨਤ ਕਰਦੇ ਹਾਂ, ਹੱਡ ਖੂਨ ਇੱਕ ਕਰਕੇ ਪਸੀਨੇ ਦੀ ਕਮਾਈ ਕਰਦੇ ਹਾਂ, ਔਰ ਸਰਕਾਰ ਉਹ ਜ਼ਮੀਨਾਂ ਅਕਵਾਇਰ ਕਰਨ ਦੀ ਗੱਲ ਕਰਦੀ ਹੈ। ਸੋ ਇਹ ਹੰਝੂ ਸਿਰਫ ਇਹਨਾਂ ਦੀ ਅੱਖਾਂ 'ਚ ਨਹੀਂ, ਹਰ ਕਿਸਾਨ ਦੀ ਅੱਖਾਂ ਦੇ ਵਿੱਚ ਹੰਝੂ ਨੇ। ਸੋ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਜਿਹੜੀ ਪਾਲਿਸੀ ਆ, Land Pooling Policy, ਇਸ ਨੂੰ ਵਾਪਸ ਜ਼ਰੂਰ ਲੈਣਾ ਚਾਹੀਦਾ ਹੈ, ਕਿਉਂਕਿ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕੀਤਾ ਜਾਂਦਾ ਹੈ, ਪਰ ਕੋਈ ਵੀ ਇਸ ਦੇ ਹੱਕ 'ਚ ਨਹੀਂ ਹੈ। ਕੋਈ ਵੀ ਇੱਕ ਵੀ ਕਿਸਾਨ ਕਿਸਾਨ ਦੀ ਜਿਹੜੀ ਸਹਿਮਤੀ ਸਾਡੇ ਨਾਲ ਨਹੀਂ ਬਣੀ ਹੈ, ਸਰਕਾਰ ਦੇ ਨਾਲ ਨਹੀਂ ਬਣੀ ਹੈ, ਕੋਈ ਇਸ ਦੇ ਹੱਕ ਦੀ ਗੱਲ ਨਹੀਂ ਕਰਦਾ। ਸੋ ਅ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹੋ ਜੀ?
ਸਰਕਾਰ ਨੂੰ ਪਤਾ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਸਾਡਾ, ਅਸੀਂ ਕਿਹੜਾ ਮੰਗਦੇ ਹਾਂ ਕਿਸੇ ਤੋਂ, ਵੀ ਸਾਨੂੰ ਮਿਹਨਤ ਕਰਕੇ ਦਿਖਾ ਲੈਣ ਦਿਓ ਯਾਰ।
ਹੂੰ ਹੂੰ
ਹਾਂ ਜੀ, ਆਪਦੀ ਜਾਇਜ਼ ਤੇ ਮਿਹਨਤ ਕਰਦੇ ਹਾਂ।
ਜੀ। ਅੱਛਾ ਸਰ, ਉਹ ਕਹਿੰਦੇ ਜੀ ਨਾ ਵੀ ਤੁਹਾਨੂੰ ਪਲਾਟ ਦਿੱਤੇ ਜਾਣਗੇ।
ਹਾਂ। ਉਹ ਪਲਾਟ ਭਾਈ ਸਾਨੂੰ ਸਾਰਾ ਕੁਛ ਸਮਝਦੇ ਨਹੀਂ ਅਸੀਂ, ਉਹ ਚੀਜ਼ ਤੋਂ ਸਾਨੂੰ ਕੋਈ ਮਤਲਬ ਨਹੀਂ, ਅਸੀਂ ਆਪਦੀ ਜ਼ਮੀਨ ਨਹੀਂ ਲੈਣੀ ਬਸ।
ਹੂੰ ਹੂੰ। ਜ਼ਮੀਨ ਨਹੀਂ ਦੇਣੀ।
ਨਾ।
ਸੋ ਬਿਲਕੁਲ ਇੱਕੋ ਗੱਲ ਦੇ ਉੱਤੇ ਅੜੇ ਹੋਏ ਨੇ, ਹਾਲਾਂਕਿ ਆਪਣੀ ਜਗ੍ਹਾ ਦੇ ਉੱਤੇ ਬਿਲਕੁਲ ਸਹੀ ਨੇ। ਸੋ ਸਾਡੇ ਬਾਪ ਦਾਦੇ ਜਦੋਂ ਕਮਾਈ ਕਰਦੇ ਨੇ, ਅਸੀਂ ਆਪਣੀ ਮਿਹਨਤ ਕਰਦੇ ਹਾਂ, ਖੂਨ ਪਸੀਨਾ ਇੱਕ ਕਰਦੇ ਹਾਂ, ਉਹਨਾਂ ਦੀ ਜਦੋਂ ਜ਼ਮੀਨ ਨੂੰ ਅਸੀਂ ਵਧਾਉਂਦੇ ਹਾਂ, ਸੋ ਦੁੱਖ ਜ਼ਰੂਰ ਹੁੰਦਾ ਹੈ। ਔਰ ਸੋ ਜ਼ਾਹਿਰ ਜਿਹੀ ਗੱਲ ਹੈ, ਸਾਡੇ ਇਨਸਾਨਾਂ ਦਾ ਸੁਭਾਅ ਇੱਦਾਂ ਕਿ ਦਸ ਰੁਪਏ ਵੀ ਹੱਕ ਦੇ ਅਸੀਂ ਕਿਸੇ ਨੂੰ ਅ, ਧੱਕੇ ਦੇ ਨਾਲ ਹੜੱਪਣ ਨਹੀਂ ਦਿੰਦੇ।
ਹੈਲੋ ਜੀ, ਸਾਡੇ ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਲਿਖਿਆ ਹੋਇਆ ਮਾਤਾ ਧਰਤ ਮਹੱਤਵ।
ਹੂੰ
ਵੀ ਇਹੀ ਸਾਡੀ ਸਹੀ ਮਾਤਾ।
ਇਹੀ ਮਾਤਾ ਹੈ।
ਹਾਂ, ਅੰਨਦਾਤਾ ਦੇਣ ਵਾਲੀ।
ਸੋ ਮਾਤਾ ਮਾਤਾ ਆਪਾਂ ਕਿਸੇ ਨੂੰ ਆਪਣੀ ਦੇ ਨਹੀਂ ਸਕਦੇ, ਮਾਂ
ਨਹੀਂ, ਹਾਂ, ਜਦੋਂ ਗੁਰੂ ਗ੍ਰੰਥ ਸਾਹਿਬ 'ਚ ਇਹ ਗੱਲ ਰੱਖੀ ਆ, ਉਹ ਹੋਣੀ ਹੋਣੀ ਆ। ਮਾਤਾ ਧਰਤ ਮਹੱਤ, ਇਹ ਅਸੀਂ ਵੀ ਨਹੀਂ ਛੱਡਣੀ।
ਜੀ। ਸੋ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਧਰਤੀ ਨੂੰ ਮਾਂ ਕਿਹਾ ਜਾਂਦਾ ਹੈ। ਸੋ ਜ਼ਮੀਨ ਹੈ ਜਿਹੜੀ ਕਿਸਾਨ ਦੀ ਮਾਂ ਹੁੰਦੀ ਹੈ। ਸੋ ਕਿਸੇ ਵੀ ਕੀਮਤ ਦੇ ਉੱਤੇ ਮਾਂ ਦੇ ਉੱਤੇ ਕਬਜ਼ਾ ਕਰਨਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਬਿਲਕੁਲ ਕਿਸਾਨਾਂ ਦੇ ਬੋਲ ਨੇ, ਜੇ ਧਰਨਿਆਂ ਤੇ ਬੈਠਣਾ ਜਾਣਦੇ ਨੇ ਤਾਂ ਸੁਪਰੀਮ ਕੋਰਟ ਦੇ ਵਿੱਚ ਪਹੁੰਚਣਾ ਵੀ ਜਾਣਦੇ ਨੇ, ਹਾਈ ਕੋਰਟ ਤੱਕ ਪਹੁੰਚਣਾ ਜਾਣਦੇ ਨੇ। ਅ, ਸੋ ਬੇਸ਼ੱਕ ਵਕੀਲ ਵੀ ਕੀਤੇ ਜਾਣਗੇ, ਮਤੇ ਵੀ ਪਾਏ ਜਾਣਗੇ, ਪਟੀਸ਼ਨਾਂ ਵੀ ਪਾਈਆਂ ਜਾਣਗੀਆਂ, ਸੁਣਵਾਈਆਂ ਵੀ ਜ਼ਰੂਰ ਹੋਣਗੀਆਂ। ਸੋ ਦੇਖਣਾ ਇਹ ਹੋਏਗਾ ਕਿ Land Pooling Policy ਆਖਿਰਕਾਰ ਅ, ਕਿੱਥੋਂ ਕੁ ਤੱਕ ਸਹਿਮਤ ਹੁੰਦੀ ਹੈ ਜਾਂ ਫਿਰ ਕਿਸਾਨਾਂ ਦੀ ਜ਼ਿੱਦ ਅੱਗੇ, ਕਿਸਾਨਾਂ ਦੇ ਜਜ਼ਬੇ ਅੱਗੇ ਇਹ ਅ, ਕਿਤੇ ਨਾ ਕਿਤੇ ਇਸ ਦਾ ਨਾਮੋ ਨਿਸ਼ਾਨ ਖਤਮ ਹੋ ਜਾਏਗਾ।